ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸ਼ਤਾਬਗੜ੍ਹ, ਤਹਿਸੀਲ ਸੁਲਤਾਨਪੁਰ ਲੋਧੀ ਦੋਸਤੋ ਇਸ ਪਿੰਡ ਨੂੰ ਲੱਗਦੀ ਹੈ ਤੇ ਜ਼ਿਲ੍ਹਾ ਕਪੂਰਥਲਾ ਲੱਗਦਾ ਹੈ ਜੀ। ਜੇਕਰ ਦੋਸਤੋ ਇੱਕ ਬੰਨੇ ਆਪਾਂ ਲੋਹੀਆਂ ਦੀ ਗੱਲ ਕਰ ਲਈਏ, ਲੋਹੀਆਂ ਖਾਸ ਤਕਰੀਬਨ ਛੇ ਕਿਲੋਮੀਟਰ ਦੀ ਦੂਰੀ ਆ। ਫਰੀਦ ਸਰਾਏ ਪਿੰਡ ਬਿਲਕੁਲ ਨਜ਼ਦੀਕ ਆ। ਤੁਸੀਂ ਜੇਕਰ ਲੋਹੀਆਂ ਵਾਲੇ ਪਾਸਿਓਂ ਆਉਣਾ ਦੋਸਤੋ ਤਾਂ ਫਰੀਦ ਸਰਾਏ ਪਿੰਡ ਤੋਂ ਤੁਸੀਂ ਸਿੱਧਾ ਸ਼ਤਾਬਗੜ੍ਹ ਆ ਸਕਦੇ ਹੋ। ਇੱਕ ਬੰਨੇ ਸੁਲਤਾਨਪੁਰ ਦੋਸਤੋ, ਸੁਲਤਾਨਪੁਰ ਲੋਧੀ ਤਿੰਨ ਕਿਲੋਮੀਟਰ ਦੀ ਦੂਰੀ ਆ। ਤੇ ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਬਣਾ ਰਹੇ ਹਾਂ ਦੋਸਤੋ, ਪਸ਼ੂ ਵਪਾਰ ਦਾ ਕੰਮ ਵੀ ਥੋੜ੍ਹਾ ਬਹੁਤਾ ਨਾਲ ਦੀ ਨਾਲ ਚੱਲਦਾ, ਬਾਕੀ ਡੇਅਰੀ ਫਾਰਮਿੰਗ ਦਾ ਕੰਮ ਆ। ਪਸ਼ੂ ਘਰੇਲੂ ਜ਼ਿਆਦਾਤਰ ਤੁਹਾਨੂੰ ਵੇਖਣ ਦੇ ਵਿੱਚ ਘਰੇ ਮਿਲਣਗੇ। ਪਸ਼ੂ ਘਰੇਲੂ ਜਿੰਨੇ ਵੀ ਆ ਵੀਰ ਨੇ ਘਰੇ ਰੱਖੇ ਆ। ਇੱਕ ਹਿੰਟ ਦੇ ਲਈ ਜਿਹੜੇ ਦੋਸਤੋ ਥੋੜ੍ਹੀ ਜਿਹੀ ਮੈਂ ਦੂਰੀ ਤੋਂ ਤੁਹਾਨੂੰ ਦਿਖਾ ਦਿੰਦਾ, ਕੋਈ ਜਫਰਾਬਾਦੀ ਦਾ ਵੀਰ ਸ਼ੌਕੀਨ ਆ, ਜਫਰਾਬਾਦੀ ਝੋਟੀ ਵੀ ਰੱਖੀ ਆ। ਫਿਲਹਾਲ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਵਹਿੜਾਂ ਦਿਖਾ ਦਾਂਗੇ। ਬਿਲਕੁਲ ਅੱਗੇ ਦੋਸਤੋ ਗੱਭਣ ਨੇ, ਸੂਣ ਵਾਲੀਆਂ ਨੇ, ਕਿੰਨਾ ਕੁ ਸਮਾਂ ਲੈ ਜਾਣਗੀਆਂ, ਦਿਨ ਕਿੰਨੇ ਕੁ ਲੈ ਜਾਂਦੀਆਂ ਨੇ, ਪੂਰਾ ਰੇਟ ਭਾਅ ਪੜਤਾ ਪੁੱਛ ਕੇ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਸਾਂਝਾ ਕਰਾਂਗੇ। ਤੇ ਅੱਜ ਦੋਸਤੋ ਤੇਈ ਤੇਈ ਮਈ ਮਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਨੋਟ ਕਰ ਲਓ, ਸਾਢੇ ਨੌ ਵਜੇ ਮਾਰਨਿੰਗ ਦਾ ਸਮਾਂ ਹੈ। ਆਓ ਕਰਦੇ ਹਾਂ ਗੱਲਬਾਤ ਵੀਰ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਆ ਅੱਜ ਇਹਨਾਂ ਵਹਿੜਾਂ ਦੀ। ਸੋ ਇੱਕ ਰਿਕੁਐਸਟ ਜਿਹੜੀ ਹੈ ਦੋਸਤੋ ਫਸਟਲੀ ਇਹ ਵੀ ਹੁੰਦੀ ਆ ਵੀ ਜਿਹੜਾ ਪਸ਼ੂ ਮੈਂ ਤੁਹਾਨੂੰ ਦਿਖਾ ਰਿਹਾ ਉਹਦੀ ਤਸੱਲੀ ਆ, ਨਿਰਖ ਪਰਖ ਆ। ਜੇ ਸੂਣ ਵਾਲਾ ਤੇ ਉਹਨੂੰ ਬਿਲਕੁਲ ਤਿੱਪ ਕੇ ਤਸੱਲੀ ਘਰ ਪਹੁੰਚ ਕੇ ਜ਼ਰੂਰ ਕਰ ਲਿਓ। ਜਿਹੜਾ ਪਸ਼ੂ ਸੋਇਆ ਸਵਾਇਆ ਹੁੰਦਾ ਉਹਦੀ ਚਵਾਈ ਇੱਕ ਟਾਈਮ ਦੋ ਟਾਈਮ ਘਰ ਪਹੁੰਚ ਕੇ ਜ਼ਰੂਰ ਕਰ ਲਿਆ ਕਰੋ। ਠੀਕ ਹੈ ਜੀ, ਆਓ ਕਰਦੇ ਹਾਂ ਗੱਲਬਾਤ ਵੀਰ ਦੇ ਨਾਲ। ਹਾਂਜੀ, ਸਭ ਤੋਂ ਪਹਿਲਾਂ ਵੀਰੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਜੀ ਆਇਆਂ ਨੂੰ, ਬਹੁਤ ਬਹੁਤ ਧੰਨਵਾਦ ਤੁਹਾਡਾ। ਹਾਂਜੀ, ਵਧੀਆ ਜੀ ਭਾਜੀ, ਵਧੀਆ, ਤੰਦਰੁਸਤੀ।
ਹੋਰ ਵੀਰੇ ਠੀਕ ਠਾਕ? ਅੱਛਾ ਵੀਰ ਜੀ, ਇੱਕ ਆਪਣਾ ਨਾਮ ਦੱਸ ਦਈਏ ਭੈਣ ਭਰਾਵਾਂ ਨੂੰ।
ਹਾਂਜੀ, ਮੇਰਾ ਨਾਮ ਜਸਪਾਲ ਸਿੰਘ ਹੈ ਜੀ, ਪਿੰਡ ਸ਼ਤਾਬਗੜ੍ਹ।
ਹਾਂਜੀ, ਤੇ ਜਸਪਾਲ ਵੀਰੇ ਨਾਲ ਲੱਗਦੇ ਹੋਰ ਪਿੰਡ ਕੋਈ ਹੈ ਉਹ ਵੀ ਜ਼ਰੂਰ ਦੱਸ।
ਹਾਂਜੀ, ਨਾਲ ਲੱਗਦੇ ਭਾਜੀ ਮੇਨ ਸੁਲਤਾਨਪੁਰ ਲੋਧੀ ਸ਼ਹਿਰ ਹੈ ਜੀ, ਉੱਥੋਂ ਵੀ ਆ ਸਕਦੇ, ਤਿੰਨ ਕਿਲੋਮੀਟਰ ਦੀ ਦੂਰੀ ਤੇ ਆ।
ਹਾਂਜੀ ਹਾਂਜੀ,
ਨਾਲ ਦਾ ਪਿੰਡ ਫਰੀਦ ਸਰਾਏ ਆ ਭਾਜੀ, ਲੋਹੀਆਂ ਸਾਈਡ ਤੋਂ, ਉੱਧਰੋਂ ਵੀ ਆ ਸਕਦੇ।
ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ
ਤੇ ਜਸਪਾਲ ਵੀਰੇ ਪਸ਼ੂ ਵਪਾਰ ਦਾ ਕੰਮ ਵੀ ਨਾਲ ਨਾਲ ਚੱਲਦਾ ਰਿਹਾ
ਹਾਂਜੀ ਭਾਜੀ, ਸ਼ੌਂਕ ਨਾਲ ਵੀਰੇ, ਕੋਈ ਚੰਗੀ ਚੀਜ਼ ਕੋਈ ਮਿਲਦੀ ਹੈ ਤਾਂ ਲੈ ਕੇ ਆਈਦੀ ਆ, ਨਹੀਂ ਤਾਂ ਆਪਣਾ ਘਰ ਦਾ ਖੇਤੀਬਾੜੀ ਦਾ ਕੰਮ ਆ, ਤਾਂ ਘਰੇ ਪਸ਼ੂ ਰੱਖੇ ਹੋਏ।
ਸ਼ੌਂਕ ਨਾਲ? ਬਿਲਕੁਲ ਜੀ, ਬਿਲਕੁਲ ਬਿਲ ਬਿਲਕੁਲ ਜੀ।
ਹਾਂਜੀ ਹਾਂਜੀ
ਤੇ ਅੱਜ ਉਸੇ ਵਿਕਰੀ ਵਾਲੇ ਪਸ਼ੂਆਂ ਦੇ ਵਿੱਚੋਂ ਮਤਲਬ ਕਿ ਦੋ ਵਹਿੜਾਂ ਦਿਖਾ ਦਾਂਗੇ।
ਹਾਂਜੀ ਭਾਜੀ।
ਇਹ 'ਚ ਇੱਕ ਜਿਹੜੀ ਆ ਦੋਸਤੋ ਐਚ ਐਫ ਦੀ ਜਿਹੜੀ ਵੱਡੀ ਵਹਿੜ ਹੋਵੇਗੀ ਤੇ ਇੱਕ ਨਾਲ ਕ੍ਰਾਸ 'ਚ ਹੀ ਆ ਉਹ ਦੂਜੀ ਵਹਿੜ ਵੀ।
ਹਾਂਜੀ ਹਾਂਜੀ ਭਾਜੀ, ਉਹ ਕ੍ਰੋਸ 'ਚ ਦੋ ਦੰਦ ਵੱਛੀ ਆ, ਪਲੂਣ ਵੈੜ ਆ ਭਾਜੀ।
ਅੱਛਾ ਜੀ, ਠੀਕ ਆ।
ਹਾਂਜੀ ਹਾਂਜੀ ਹਾਂਜੀ
ਤੇ ਜਸਪਾਲ ਭਾਈ ਆਜੋ ਕਰੀਏ ਸਟਾਰਟ। ਪਹਿਲੇ ਨੰਬਰ ਤੇ ਆਪਾਂ ਜਿਹੜੀ ਇਹ ਵਹਿੜ ਦਿਖਾ ਰਹੇ ਆ ਵੀਰਾਂ ਨੂੰ, ਤੇ ਕੀ ਡਿਟੇਲ ਆ ਇਹਦੀ ਜੀ, ਫੁੱਲ ਇਨਫੋਰਮੇਸ਼ਨ ਕੀ ਆ ਜੀ?
ਹਾਂਜੀ। ਇਹ ਭਾਜੀ ਤੀਸਰਾ ਸੂਆ ਸੂਣਾ, ਸੀਲ ਠੰਡੀ ਪੂਰੀ ਆ ਭਾਜੀ, ਜਿੱਦਾਂ ਮਰਜ਼ੀ ਕੋਈ ਤਸੱਲੀ ਨਾਲ ਆਪਦੀ ਨਾਲ।
ਆਹ ਦੇਖੋ,
ਥਣ ਵੀ ਬਹੁਤ ਸਪੈਸ਼ਲ ਲੱਗਾ ਭਾਜੀ।
ਬਿਲਕੁਲ ਜੀ,
ਅਠਾਈ ਲੀਟਰ ਇਹਨੇ ਚਵਾਇਆ ਵਾ ਦੂਜੇ ਸੂਏ ਦੁੱਧ।
ਦੂਜੇ ਸੂਬੇ।
ਹਾਂਜੀ, ਬਾਕੀ ਉੱਨੀ ਇੱਕੀ ਕ੍ਰੋਸਪਨ ਦੇ ਵਿੱਚ ਆ।
ਬਿਲਕੁਲ ਜੀ,
ਗਰਮੀ ਦਾ ਤੋਹਫਾ ਹੀ ਆ, ਗਰਮੀ ਦੇ ਵਿੱਚ ਗਰਮੀ ਘੱਟ ਮੰਨੂਗੀ।
ਬਿਲਕੁਲ
ਦੁੱਧ ਵੀ ਫੈਟ ਵਾਲਾ ਹੋਊਗਾ ਭਾਜੀ ਇਹਦਾ।
ਬਿਲਕੁਲ। ਲਓ ਵੀ ਦੋਸਤੋ, ਕ੍ਰੋਸ ਦੇ ਵਿੱਚ ਆ ਵਧੇਰੇ ਜਿਹੜਾ ਜ਼ਿਆਦਾ ਪੱਖ ਆ, ਜ਼ਿਆਦਾ ਪਰਸੈਂਟੇਜ ਆ, ਉਹ ਆਪਾਂ ਐਚ ਐਫ ਦੀ ਮੰਨ ਸਕਦੇ ਆ, ਤੇ ਵਿੱਚ ਥੋੜਾ ਜਿਹਾ ਜਿਵੇਂ ਸਾਹੀਵਾਲ ਦਾ ਕ੍ਰੋਸ ਹੈ, ਠੀਕ ਆ।
ਹਾਂਜੀ, ਇਹ ਹਾਂਜੀ ਐਚ ਐਫ। ਹਾਂਜੀ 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 ਹਾਂਜੀ।
ਤੇ ਠੰਡੀ ਧੀਰੀ ਬਹੁਤ ਜ਼ਿਆਦੀ ਆ, ਜਿਵੇਂ ਮਰਜ਼ੀ ਥਣ ਨੂੰ ਹੱਥ ਲਾਈ ਜਾਓ।
ਦੇਖੋ ਭਾਜੀ, ਇਹ ਢਿੱਲਾ ਹਜੇ ਸਾਰੀਆਂ ਕੱਢ ਕੇ ਵੱਛੀ ਸੂਊਗੀ।
ਆਹ ਦੇਖੋ ਜੀ, ਠੀਕ ਆ।
ਹਾਂਜੀ
ਆਹ ਚੱਡਾ ਦੋਸਤੋ, ਆਹ ਲੇਵਾ, ਅਡਰ ਕੁਆਲਿਟੀ ਬਿਲਕੁਲ ਤੁਹਾਡੇ ਸਾਹਮਣੇ ਆ।
ਹਾਂਜੀ ਹਾਂਜੀ ਬਹੁਤ ਢਿੱਲਾ ਭਾਜੀ।
ਢਿੱਲ ਢੁੱਲ ਹਜੇ ਕਾਫੀ ਜ਼ਿਆਦਾ ਦਿਖਾਉਂਦੀ ਪਈ ਆ, ਠੀਕ ਆ। ਬਾਕੀ ਵਿਖਾਲਾ ਵਖੂਲਾ ਕਾਫੀ ਵੈੜ ਦਾ ਹੈਗਾ ਹਵਾਨੇ ਵਾਲੇ ਪਾਸੇ ਤੇ ਫੁੱਲ ਹਾਈਟ ਆ।
ਹਾਂਜੀ ਹਾਂਜੀ ਕੱਦ ਭਾਜੀ ਬਹੁਤ ਆ। ਹਾਂਜੀ ਹਾਂਜੀ
ਵੱਡੀਆਂ ਵੈੜਾਂ ਦੇ ਵਿੱਚ ਆਪਾਂ ਇਸ ਵੈੜ ਦੀ ਗਿਣਤੀ ਕਰ ਸਕਦੇ ਆ, ਫੁੱਲ ਵੱਡੀ ਹਾਈਟ ਦੇ ਵਿੱਚ ਆ, ਠੀਕ ਆ।
ਹਾਂਜੀ ਇਹ ਭਾਜੀ ਦੋ ਦੰਦ ਬੱਚਾ।
ਤੇ ਸੂਆ ਵੀਰ ਜੀ ਤੀਜਾ ਸੂਣੀ ਹੈ ਜਸਪਾਲ ਵੀਰੇ?
ਹਾਂਜੀ ਭਾਜੀ, ਤੀਜਾ ਸੂਆ ਸੂਣੀ ਆ ਵੀਰੇ।
ਤੀਜਾ ਹੀ ਸੂਆ ਸੂਣੀ ਆ।
ਹਾਂਜੀ ਹਾਂਜੀ ਤੀਜਾ ਸੂਆ।
ਤੇ ਇਹਨੂੰ ਖੋਲ ਕੇ ਵੀ ਦਿਖਾਈਏ ਵੀਰਾਂ ਨੂੰ ਮਾੜਾ ਜਿਹਾ, ਇਹਨੂੰ ਤੋਰ ਦੇ।
ਹਾਂਜੀ ਹਾਂਜੀ ਤੋਰ ਦਿੰਦੇ ਭਾਜੀ। ਇਹ ਭਾਜੀ ਥੋੜਾ ਜਿਹਾ ਮੋਰਕ ਦਾ ਕਰਕੇ ਕਰਦੀ ਆ।
ਹਾਂਜੀ ਹਾਂਜੀ। ਉਹ ਮੋਹਰੀ ਫਿਰ ਉਹ ਕਦੀ ਧਲਿਆਰਾ ਪਾਇਆ ਨਹੀਂ ਹੁੰਦਾ ਪਸ਼ੂਆਂ ਨੂੰ ਪਹਿਲਾਂ।
ਹਾਂਜੀ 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 ਝਲਿਆਰਾ ਘੱਟ ਪਾਇਆ।
ਸੋ ਆਹ ਜਿਹੜੀ ਦੋਸਤੋ ਤੁਸੀਂ ਅਡਰ ਕੁਆਲਿਟੀ ਇਸ ਹਾਈਟ ਦੇ ਵਿੱਚ ਵੈੜ ਨੂੰ ਦੇਖ ਰਹੇ ਹੋ, ਫੁੱਲ ਵੱਡੀ ਹਾਈਟ ਦੇ ਵਿੱਚ ਆ। ਹਵਾਨਾ ਜਿਹੜਾ ਦੋਸਤੋ ਕਾਫੀ ਵਧੀਆ ਹੈਗਾ, ਠੀਕ ਆ। ਖੁੱਲਾ ਲੇਵਾ ਅਡਰ ਕੁਆਲਿਟੀ ਬਣਾ ਲੂਗੀ। ਜੇਕਰ ਦਿਨ ਦੀ ਆਪਾਂ ਗੱਲ ਕਰੀਏ, ਦਿਨ ਹਜੇ ਪਏ ਆ ਸੂਣ ਦੇ ਵਿੱਚ।
ਹਾਂਜੀ
ਤੇ ਦਿਨ ਵੀਰੇ ਵੈਸੇ ਕਰੈਕਟ ਆਪਾਂ ਜੇਕਰ ਅੰਦਾਜ਼ਾ ਲਈਏ ਕਿੰਨਾ ਕੁ ਹੋਊਗਾ?
ਭਾਜੀ, ਇਹਦੇ ਛੇ ਦਿਨ ਗਿਣਤੀ ਦੇ ਪਏ ਭਾਜੀ ਟਾਈਮ ਪੂਰਾ ਹੋਣ ਵਾਸਤੇ।
ਠੀਕ ਆ ਜੀ।
ਹਾਂਜੀ
ਬਾਕੀ ਉੱਪਰ ਵੀ ਦਿਨ ਲੈ ਕੇ ਜਾ ਸਕਦੀ ਹੈ।
ਹਾਂਜੀ ਹਾਂਜੀ ਕਾਪੀ ਉੱਪਰ ਵੀ ਲਿਜਾ ਸਕਦੀ ਭਾਜੀ।
ਬਾਕੀ ਆਹ ਥਣ ਦੋਸਤੋ, ਸਪੇਸ ਵੇਖੋ ਥਣਾਂ ਦੀ, ਥਣ ਮੋਟਾ ਥਾਣਾ। ਜਿਹੋ ਜਿਹਾ ਆਪਾਂ ਜੇਕਰ ਸਾਹੀਵਾਲ ਦਾ ਮੈਂ ਪਹਿਲੇ ਨੰਬਰ ਤੇ ਕਿਹਾ ਸੀ ਵੀ ਥੋੜਾ ਜਿਹਾ ਕ੍ਰੋਸ ਆ, ਉਹਦੇ ਅਕੋਰਡਿੰਗ ਜੇਕਰ ਆਪਾਂ ਦੇਖੀਏ ਤਾਂ ਜਿਵੇਂ ਮੋਟਾ ਗੋਲ ਥਣ ਸਾਹੀਵਾਲ ਵਹਿੜਾਂ ਦੇ ਲੱਗਾ, ਉਸ ਟਾਈਪ ਦਾ ਜਿਹੜਾ ਥਣ ਆ। ਤੇ ਚੌਂ ਥਣਾਂ ਦੀ ਵਿੱਥ ਵਿਰਲ ਵੀ ਚੰਗੀ ਆ। ਬਾਕੀ ਚਵਾਈ ਸੋਹਣੀ ਕਰਾ ਦੂਗੀ। ਇਹੋ ਜਿਹਾ ਥਣ ਜਿਹੜਾ ਦੋਸਤੋ ਹੱਥੀਂ ਚਵਾਈ ਲਈ ਬਹੁਤ ਬੈਸਟ ਆ।
ਹਾਂਜੀ, ਮੋਟੀ ਧਾਰ ਆ ਜੀ ਬਹੁਤ ਚਵਾਈ ਦੀ।
ਅੱਛਾ ਜੀ,
ਥਣ ਚਿੱਪੇ ਆ ਵੀਰੇ, ਬਹੁਤ ਮੋਟਾ ਚੀਪਾ ਨਿਕਲਦਾ।
ਠੀਕ ਹੈ ਜੀ।
ਹਾਂਜੀ ਹਾਂਜੀ
ਅੱਛਾ ਜਸਪਾਲ ਵੀਰੇ, ਇਹਦਾ ਲੈਣ ਦੇਣ ਫਿਰ ਹਾਂ ਨਾ ਕੀ ਆ?
ਭਾਜੀ, ਮੁੱਲ ਜਿੰਨਾ ਮਰਜ਼ੀ ਕਰੀ ਜਾਈਏ, ਪਚਵੰਜਾ ਹਜ਼ਾਰ ਦੀ ਦੇ ਦਾਂਗੇ ਵੀਰੇ।
ਪਚਵੰਜਾ ਦੀ, ਠੀਕ ਆ।
ਹਾਂਜੀ, ਬਾਕੀ ਸੱਜਣ ਵੀਰ ਜਿਹੜਾ ਕੋਈ ਦੂਰੋਂ ਨੇੜੇ ਹੁੰਦਾ, ਉਹਦਾ ਕੋਈ ਮਾਣ ਤਾਨ ਵੀ ਮੌਕੇ ਤੇ ਹਾਂਜੀ ਜ਼ਰੂਰ ਕਰ ਦਾਂਗੇ।
ਜ਼ਰੂਰ ਹੋਊਗਾ ਹੈ। ਠੀਕ ਆ, ਜ਼ਰੂਰ ਕਰਨਾ ਐ ਵੀ ਬਾਈ ਜਸਪਾਲ, ਕਈ ਵਾਰ ਬੰਦਾ ਬਾਹਲੀ ਦੂਰੋਂ ਆਉਂਦਾ ਹੁੰਦਾ, ਕੋਈ ਸੌ ਦੋ ਸੌ ਕਿਲੋਮੀਟਰ ਤੋਂ ਵੀ ਆ ਸਕਦਾ ਭੈਣ ਭਰਾ, ਪਤਾ ਨਹੀਂਗਾ ਕਿੱਥੇ ਨੀਡ ਆ ਕਿਸੇ ਨੂੰ, ਕਿਸੇ ਨੂੰ ਕਿੱਥੇ ਕਿੱਥੇ ਜ਼ਰੂਰਤ ਆ।
ਹਾਂਜੀ ਹਾਂਜੀ ਜ਼ਰੂਰ ਜੀ ਜ਼ਰੂਰ। ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ ਭਾਜੀ, ਮਾਣ ਤਾਨ ਉਹਦਾ ਕਰ ਦਾਂਗੇ ਜ਼ਰੂਰ ਵੀ।
ਜ਼ਰੂਰ ਕਰਨਾ ਬਾਈ।
ਹਾਂਜੀ ਹਾਂਜੀ
ਤੇ ਆਹ ਜਿਹੜੀ ਦੋਸਤੋ ਵੈੜ ਦਿਖਾਤੀ ਪਹਿਲੇ ਨੰਬਰ ਤੇ, ਪਚਵੰਜਾ ਹਜ਼ਾਰ ਵਿੱਚੋਂ ਲੈਣੇ ਦੇਣੇ ਦੇ ਵਿੱਚੋਂ ਥੋੜੀ ਬਹੁਤੀ ਛੋਟ ਗੁੰਜਾਇਸ਼ ਆ, ਮਾਨਤਾਨ ਹੋ ਜਾਊਗਾ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ
ਇਸ ਤੋਂ ਬਾਅਦ ਇੱਕ ਨੈਕਸਟ ਜਿਹੜੀ ਅਗਲੀ ਦੋਸਤੋ ਵੈੜ ਆ, ਉਹ ਪਲੂਣ ਵੱਛੀ ਸੂਣੀ ਹੈ ਮੇਰੇ ਅਕੋਰਡਿੰਗ ਤਾਂ, ਬਾਕੀ ਵੀਰ ਨੂੰ ਪੁੱਛਦੇ ਆ। ਵੀਰ ਜਸਪਾਲ, ਆ ਦੂਜੇ ਨੰਬਰ ਤੇ ਆਪਣੇ ਕੋਲ ਬਲੈਕ ਦੇ ਵਿੱਚ ਥੋੜਾ ਜਿਹਾ ਡੱਬ ਜਿਹਾ ਆ ਗਿਆ ਵਾਈਟ, ਇਹ ਕਿੰਨਵਾਂ ਸੂਆ ਸੂਣ ਜਾ ਰਹੀ ਆ?
ਹਾਂਜੀ ਹਾਂਜੀ ਭਾਜੀ, ਇਹ ਮੂੰਹ ਤੋਂ ਦੋ ਦੰਦ ਆ ਵੀਰੇ, ਪਲੂਣ ਵੱਛੀ ਸੋਹਣੀ ਆ, ਇਹ ਵੀ ਠੰਡੀ ਧੀਰੀ ਆ।
ਹਾਂਜੀ, ਆਹ ਕਰੋ ਚੈੱਕ ਬਈ।
ਹਾਂਜੀ, ਬਾਕੀ ਥਣ ਬਹੁਤ ਸਪੈਸ਼ਲ ਵੱਛੀ ਨੂੰ ਲੱਗਾ ਭਾਜੀ।
ਲਓ ਜੀ, ਨਾਰਮਲੀ ਛੋਟਾ ਜਿਹਾ ਥਣ ਹੁੰਦਾ ਪਰ ਹੱਥੀ ਚਵਾਈ ਲਈ ਥਣ ਬਹੁਤ ਵਧੀਆ ਨਿਕਲੂਗਾ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਹੱਥੀ ਚਵਾਈ ਵਾਲਾ ਥਣ ਆ ਭਾਜੀ, ਬਹੁਤ ਸ਼ਾਨਦਾਰ ਵੀਰੇ।
ਠੀਕ ਆ ਜੀ।
ਇਹ ਵੀ ਗਰਮੀਆਂ ਦਾ ਤੋਹਫਾ ਹੀ ਆ ਭਾਜੀ ਇੱਕ, ਗਰਮੀ ਬਹੁਤ ਘੱਟ ਮਨਾਊਗੀ ਵੱਛੀ ਇਹ।
ਹੂੰ ਓਕੇ, ਠੀਕ ਆ।
ਹਾਂਜੀ ਹਾਂਜੀ ਬਾਕੀ ਫੇਰ ਦੋ ਦੋ ਦੰਦ ਆ ਭਾਜੀ।
ਮੂੰਹੋਂ ਦੋਂਦੀ ਹੈ ਜੀ, ਦੋ ਦੰਦ ਹੈ ਜੀ, ਠੀਕ ਆ।
ਹਾਂਜੀ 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 ਬਾਕੀ ਫੇਸ ਕੁਆਲਿਟੀ ਬਹੁਤ ਵਧੀਆ ਭਾਜੀ।
ਲਓ ਵੀ ਮਿੱਤਰੋ, ਆ ਜੇ ਵੱਛੀ ਦਾ ਮੂੰਹ, ਫੇਸ ਕੁਆਲਿਟੀ ਬਿਲਕੁਲ ਤੁਸੀਂ ਦੇਖੋ, ਠੀਕ ਆ।
ਹਾਂਜੀ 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 ਹਾਂਜੀ
ਤੇ ਜਿਵੇਂ ਆਪਾਂ ਸਾਹੀਵਾਲ ਤੇ ਜਰਸੀ ਦਾ ਕ੍ਰੋਸ ਕਹਿ ਸਕਦੇ ਜੀ, ਜਰਸੀ ਦਾ ਵਿੱਚ ਜ਼ਿਆਦਾ, ਕਿਉਂਕਿ ਫੇਸ ਕੁਆਲਿਟੀ ਜਿਹੜੀ ਆ ਦੋਸਤੋ, ਛੋਟਾ ਜਿਹਾ ਕੰਨ, ਬੂਥੀ ਕਹੀਏ ਜਾਂ ਫੇਸ ਦੇਖੀਏ ਤਾਂ ਜਰਸੀ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਵੀ ਜਰਸੀ ਦੇ ਵਿੱਚ ਫੇਸ ਫੂਸ ਦੀ ਕੁਆਲਿਟੀ ਪੈਂਦੀ ਆ।
ਹਾਂਜੀ ਹਾਂਜੀ ਜਰਸੀ ਦਾ ਭਾਜੀ ਜ਼ਿਆਦਾ ਵਿੱਚ। ਹਾਂਜੀ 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 ਹਾਂਜੀ
ਤੇ ਬਾਕੀ ਕੱਦ ਕਾਠੀ ਵੀ ਪੂਰਾ ਹੈ ਬਾਈ।
ਹਾਂਜੀ ਹਾਂਜੀ ਭਾਜੀ, ਪੂਰਾ ਵਧੀਆ ਕਰਦਾ ਭਾਜੀ।
ਹਾਂ, ਆਹ ਦੇਖੋ ਵੀ।
ਹਾਂਜੀ, ਬਾਕੀ ਠੰਡੀ ਭਾਜੀ ਬਹੁਤ ਆ, ਭਾਵੇਂ ਪਲੂਣੀ ਆ ਦੇਖੋ।
ਲਓ ਜੀ,
ਹਾਂਜੀ, ਜਿੱਦਾਂ ਮਰਜ਼ੀ ਭਾਜੀ ਮੋਹਰੇ ਬਹਿ ਜਾਓ, ਥਣ ਦੀ ਕੁਆਲਿਟੀ ਬਹੁਤ ਸ਼ਾਨਦਾਰ ਆ।
ਲਓ ਵੀ
ਹਾਂਜੀ,
ਠੀਕ ਆ। ਜਸਪਾਲ ਭਾਈ ਤੋਰ ਕੇ ਦਿਖਾਈਏ ਮਾੜਾ ਜਿਹਾ ਇੱਧਰ।
ਲਓ ਭਾਜੀ।
ਹਜੇ ਸੂੰਦੀ ਵੀਰ ਕਿੰਨੇ ਕੁ ਦਿਨ ਨਹੀਂ ਅਜੇ ਲਗਭਗ ਇਹ?
ਭਾਜੀ ਇਹਦੇ ਹਜੇ ਬਾਰਾਂ ਦਿਨ ਪਏ ਵੀਰੇ ਟਾਈਮ ਪੂਰਾ ਹੋਣ ਨੂੰ।
ਬਾਰਾਂ ਦਿਨ ਪਏ ਆ।
ਹਾਂਜੀ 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 ਢਿੱਲਾ ਬਹੁਤ ਆ ਭਾਜੀ।
ਪੌਣੋ ਪੌਣੋ ਪੂਰਾ ਹਨਾ, ਫਸਟ ਸੂਏ ਹਵਾਨਾ ਲੈ ਗਿਆ।
ਬਾਕੀ ਇੱਕ ਜਿਹੜਾ ਵਧੀਆ ਹਵਾਨਾ ਬਣਾਊਗੀ, ਇੱਕ ਲਮਕਦਾਰ ਨਹੀਂ ਬਣਾਊਗੀ, ਟਾਇਟ ਲੇਵਾ ਜਿਹੜਾ ਫਿਕਸ ਆਰਡਰ।
ਹਾਂ, ਫਿਕਸ ਹੀ ਆਰਡਰ ਹੋਊਗਾ, ਫਿਕਸ ਆਰਡਰ ਹੋਵੇਗਾ।
ਹਾਂਜੀ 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 ਅੱਗੇ ਵੀ ਭਾਜੀ ਦਿਖਾ ਦਿਓ ਇਧਰੋਂ ਥਣ ਸ਼ੇਪ।
ਆਹ ਲਓ। ਹੂੰ, ਅੱਗੇ ਨੂੰ ਗਾੜ ਵੀ ਜ਼ਿਆਦੀ ਹੈਗੀ ਹੈ।
ਹਾਂਜੀ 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 ਗਾੜ ਕਾਫੀ ਹੈ ਜੀ।
ਹਾਂ, ਅੱਗੇ ਨੂੰ ਜਿਹੜਾ ਦੋਸਤੋ ਤੁਸੀਂ ਧੁੰਨ ਵਾਲੇ ਪਾਸੇ ਨੂੰ ਜੇਕਰ ਆਪਾਂ ਧਿਆਨ ਮਾਰੀਏ ਨਾ, ਅੱਗੇ ਨੂੰ ਵੀ ਲੇਵਾ ਕਾਫੀ ਰੱਖਣ ਡਈ ਹੈ।
ਹਾਂਜੀ ਹਾਂਜੀ ਹਾਂਜੀ
ਤੇ ਉਸ ਦੇ ਅਕੋਰਡਿੰਗ ਜੇਕਰ ਅੱਗੇ ਨੂੰ ਆਪਾਂ ਝਾਤ ਮਾਰੀਏ ਤੇ ਕਾਫੀ ਜ਼ਿਆਦਾ ਹਵਾਨਾ ਬਣਾ ਕੇ ਤਿਆਰ ਕਰਨ ਡਈ ਹੈ।
ਹਾਂਜੀ
ਤੇ ਆਹ ਜਿਹੜਾ ਥਣ ਤੁਸੀਂ ਵੇਖੋ, ਬਿਲਕੁਲ ਮੁੱਠੀ ਵਾਲਾ ਹੱਥੀ ਚਵਾਈ ਵਾਲਾ ਥਣ ਆ। ਠੀਕ ਆ। ਹਾਈਟ ਕੱਦ ਜਿਹੜਾ ਦੋਸਤੋ ਪੂਰਾ, ਜੇਕਰ ਉਮਰ ਦੇ ਹਿਸਾਬ ਨਾਲ ਏਜ ਅਕੋਰਡਿੰਗ ਦੇਖੀਏ ਵੀ ਦੋਂਦੀ ਹੈ ਮੂੰਹੋਂ, ਪਲੂਨ ਵੱਛੀ ਸੂਣੀ ਹੈ ਤੇ ਕੱਦ ਬਹੁਤ ਜ਼ਿਆਦਾ ਹੈਗਾ, ਵਧੀਆ ਠੀਕ ਕੱਦ ਆ। ਬਾਹਲੀ ਵੱਡੀ ਜਿਹੜੀ ਐਚ ਐਫ ਦੀ ਆਪਾਂ ਤੁਹਾਨੂੰ ਪਹਿਲੇ ਨੰਬਰ ਤੇ ਵੈੜ ਦਿਖਾਈ ਸੀ, ਉਹ ਤਾਂ ਜਿਹੜੀ ਦੋਸਤੋ ਤੀਜੇ ਨੰਬਰ ਤੇ ਗਾਂ ਵੀ ਆ ਆ ਜਾਂਦੀ, ਵੈੜ ਵੀ ਕਹਿ ਦਿੰਦੇ ਆ, ਪਰ ਜਿਹੜੀ ਇਹ ਵੱਛੀ ਆ ਬਿਲਕੁਲ ਨਵੀਂ ਵੱਛੀ ਆ, ਪਹਿਲਾ ਸੂਆ ਸੂਣੀ ਆ। ਕੱਦ ਤਕਰੀਬਨ ਜਵਾਨ ਹੁੰਦੇ ਹੁੰਦੇ ਮੈਨੂੰ ਲੱਗਦਾ ਵੀ ਐਡਾ ਕੱਦ ਵੀ ਕਰ ਜੂਗੀ। ਫਿਲਹਾਲ ਤੁਹਾਡੇ ਸਾਹਮਣੇ ਦੋਸਤੋ ਢਿੱਲਾਂ ਢੁੱਲਾਂ ਕਾਫੀ ਜ਼ਿਆਦੀਆਂ ਤੇ ਆਹ ਉਲਟ ਪੈਣੀ ਵਾਲੇ ਪਾਸੇ ਤੁਸੀਂ ਥਣ ਵੀ ਜ਼ਰੂਰ ਦੇਖ ਲਓ। ਆਹ ਕਰੋ ਚੈੱਕ ਜੀ, ਠੀਕ ਆ। ਆਹ ਤਾਂ ਹੈਗੀ ਦੋਸਤੋ ਕੁਆਲਿਟੀ ਸੈਕਿੰਡ ਨੰਬਰ ਵਾਲੀ ਵੈੜ ਦੀ। ਤੇ ਆ ਜਾਓ ਵੀਰ ਜਸਪਾਲ ਸਿੰਘ, ਇਹ ਤਾਂ ਵੀਰੇ ਮੁੱਲ ਫਿਰ ਲੈਣ ਦੇਣ ਕਿੱਥੋਂ ਕੁ ਤੱਕ ਛੱਡ ਦੇਣੀ ਆ, ਹਾਂ ਨਾ ਕੀ ਆ?
ਹਾਂਜੀ ਭਾਜੀ ਇਹ ਆਪਾਂ ਪੰਤਾਲੀ ਹਜ਼ਾਰ ਦੀ ਵੀਰੇ ਦੇ ਦਾਂਗੇ ਵੱਛੀ ਇਹ।
ਪੰਤਾਲੀ ਦੀ, ਠੀਕ ਆ।
ਹਾਂਜੀ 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 ਭਾਜੀ ਕਰ ਦਾਂਗੇ ਛੋਟ ਛੱਪਾ ਮੌਕੇ ਤੇ।
ਬਾਕੀ ਛੋੜ ਜੱਪਾ ਇਹਦੇ 'ਚ ਵੀ ਹੋ ਜਾਊਗਾ ਜੀ ਮੌਕੇ ਤੇ ਹੈ ਜੀ, ਠੀਕ ਆ।
ਹਾਂਜੀ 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 ਬਾਕੀ ਭਾਜੀ ਜਿਹਨੇ ਘਰੇ ਦੁੱਧ ਵਾਸਤੇ ਰੱਖਣੀ ਆ, ਦੁੱਧ ਵੀ ਸੰਘਣਾ ਫੈਂਟ ਵਾਲਾ ਕੱਢੂਗੀ ਭਾਜੀ, ਗਰਮੀ ਵੀ ਨਹੀਂ ਮਨਾਊਗੀ।
ਅੱਛ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ ਬਾਕੀ ਇਹ ਵੈੜ ਭਾਜੀ ਖੁੱਲੀ ਛੱਡੀ ਹੋਈ ਸੀ ਉੱਥੇ, ਉਹਦਾ ਕਰਕੇ ਥੋੜਾ ਜਿਹਾ ਜਿੱਦਾਂ ਮੂੰਹ ਨੂੰ ਮੋਰਕ ਤੋਂ ਮਨਾ ਹਾਂਜੀ ਕਰਦੀ ਆ ਫਾਰਮ ਦੇ।
ਹਾਂ, ਉੱਥੇ ਫਾਰਮ ਦੇ ਰਹੀ ਲੱਗਦੀ ਆ ਹਨਾ, ਫਾਰਮ ਤੇ ਪਸ਼ੂ ਜ਼ਿਆਦਾਤਰ ਖੁੱਲੇ ਹੁੰਦੇ ਆ ਸ਼ੈੱਡ 'ਚ।
ਹਾਂਜੀ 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 ਫਾਰਮ ਤੋਂ ਖੁੱਲੇ। ਹਾਂਜੀ ਹਾਂਜੀ
ਤੇ ਫਿਲਹਾਲ ਵੀਰ ਦਾ ਮੋਹਰੀ ਪਾਈ, ਉਹਦੇ ਕਰਕੇ ਥੋੜਾ ਜਿਹਾ ਨਾ ਔਲ ਜੀ ਕਰਦਾ ਪਸ਼ੂ, ਕਈ ਵਾਰ ਮੂੰਹ ਨੂੰ ਧਲਿਆਰਾ ਜਾਂ ਕੋਈ ਚੀਜ਼ ਪਵਾਈ ਨਹੀਂ ਹੁੰਦੀ ਕਦੀ।
ਹਾਂਜੀ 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 ਬਾਕੀ ਕੰਨ 'ਚ ਟੋਕਨ ਨੰਬਰ ਵਾਲਾ ਪਿਆ ਸੀ, ਉਹ ਸਾਡੇ ਬੰਦੇ ਨੇ ਅੱਜ ਸਵੇਰੇ ਲਾ ਦਿੱਤਾ ਜੀ ਉਹਦੇ।
ਤੇ ਠੀਕ ਹੈ ਜੀ, ਠੀਕ ਆ।
ਹਾਂਜੀ ਹਾਂਜੀ
ਉਹ ਫਿਰ ਕਿਸੇ ਤਰ੍ਹਾਂ ਦੀ ਕੋਈ ਵੈਕਸੀਨੇਸ਼ਨ ਜਾਂ ਸ਼ੈੱਡ ਫਾਰਮ ਤੇ ਹੁੰਦੀ ਰਹਿੰਦੀ ਆ।
ਹਾਂਜੀ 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 ਹਾਂਜੀ
ਤੇ ਅੱਛਾ, ਇਹ ਦੋਨੋਂ ਵਹਿੜਾਂ ਵੀਰ ਜਸਪਾਲ ਅੱਜ ਵਿਕਾਊ ਆਪਣੇ ਕੋਲ।
ਹਾਂਜੀ ਹਾਂਜੀ ਭਾਜੀ।
ਤੇ ਜਿਹੜੇ ਕੰਟੈਕਟ ਨੰਬਰ ਨੇ ਆਪਣੇ ਸੰਪਰਕ ਨੰਬਰ ਜ਼ਰੂਰ।
ਹਾਂਜੀ ਭਾਜੀ, ਅਠਾਨਵੇਂ ਸੱਤ ਸੌ ਸੱਠ ਬਿਆਸੀ ਛੇ ਬਤਾਲੀ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਜਸਪਾਲ ਸਿੰਘ। ਪਿੰਡ ਸ਼ਤਾਬਗੜ੍ਹ ਹੈਗਾ ਦੋਸਤੋ, ਤੁਸੀਂ ਵਿਜ਼ਿਟ ਕਰਨੀ ਹੈ ਇਸ ਪਿੰਡ। ਬਿਲਕੁਲ ਸੁਲਤਾਨਪੁਰ ਲੋਧੀ ਦੇ ਨਾਲ ਲੱਗਦਾ ਪਿੰਡ ਆ ਦੋਸਤੋ, ਤਿੰਨ ਕੁ ਕਿਲੋਮੀਟਰ ਦੀ ਦੂਰੀ ਆ। ਤੇ ਵਹਿੜਾਂ ਤੁਹਾਨੂੰ ਇਸ ਘਰੋਂ ਆਪਾਂ ਦੋ ਦਿਖਾਤੀਆਂ ਨੇ, ਵਹਿੜਾਂ ਪਸੰਦ ਆਉਣਗੀਆਂ, ਤਸੱਲੀ ਕਰ ਲਿਓ ਆਪਦੀ ਜਿਹੜੀ ਦੋਸਤੋ ਜੋ ਚੀਜ਼ ਵਿਖਾਈ ਗਈ ਹੈ, ਜੋ ਦੱਸੀ ਗਈ ਹੈ, ਉਸ ਦੇ ਅਕੋਰਡਿੰਗ ਰਲਦਾ ਮਿਲਦਾ ਬਿਲਕੁਲ ਸ਼ੋਰ ਕਰਨ ਦੇ ਲਈ ਤਸੱਲੀ ਕਰ ਸਕਦੇ ਹੋ ਘਰ ਵਿਜ਼ਿਟ ਕਰਕੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।